ਕੌਣ ਕਹਤਾ ਕਿ ਦੁਆ ਕਬੂਲ ਨਹੀਂ ਹੋਤੀ? ਇਹ ਇੱਕ ਬੰਦੇ ਦੀ ਦੁਆ ਨਹੀਂ ਹੈ, ਬਹੁਤ ਸਾਰੇ ਬੰਦਿਆਂ ਦੀ ਦੁਆ ਸੀ ਬਾਈ ਜੀ। ਤੇ ਮੇਰੇ ਘਰ ਦੇ ਵਿੱਚ ਉਹ ਮਾਹੌਲ ਬਣ ਗਿਆ ਕਿ ਜਿਵੇਂ ਕੋਈ ਸਾਡੇ ਘਰ ਦੇ ਵਿੱਚ ਖੁਸ਼ਖਬਰੀ ਆਈ ਹੁੰਦੀ।
ਜੀ।
ਅੱਜ ਸਿੱਧੂ ਦੇ ਡੈਡੀ ਜੀ ਨੇ ਪੋਸਟ ਪਾ ਕੇ ਸਾਰਿਆਂ ਨੂੰ ਕਨਫਰਮ ਕਰਤਾ ਤੇ ਬਹੁਤ ਬਹੁਤ ਜ਼ਿਆਦਾ ਹਨਾ ਖੁਸ਼ੀਆਂ ਵਾਲੀ ਗੱਲ ਹੈ ਜੀ, ਮੁੰਡਾ ਹੋਇਆ।
ਜੀ। ਤਾਂ ਹਾਂ।
ਸਿੱਧੂ ਵਰਗੇ ਨਿੱਤ ਨਹੀਂ ਜੰਮਦੇ ਯਾਰੋ, ਅਣਖੀ ਪੁੱਤ ਦਲੇਰ, ਉਹਨੂੰ ਪਤਾ ਸੀ ਗੋਲੀ ਵੱਜਣੀ। ਹਾਲਾਂਕਿ ਬੰਦਾ 5 ਸਾਲ ਪਹਿਲੋਂ ਆਇਆ, ਆ ਕੇ ਲੈਜੈਂਡ ਬਣਿਆ ਔਰ ਇੰਨਾ ਹਾਰਡ ਲੈਜੈਂਡ ਬਣਿਆ, ਆ ਕੇ ਉਹ ਚਲੇ ਵੀ ਗਿਆ।
ਹੂੰ।
ਉਹ ਰੂਹਾਂ ਨਾ 100 ਸਾਲ 'ਚ ਇੱਕ ਵਾਰੀ ਆਉਂਦੀਆਂ ਬਾਈ।
ਸਿੱਧੂ ਮੂਸੇਵਾਲਾ ਦੀ ਹਵੇਲੀ 'ਚ ਰੌਣਕਾਂ ਲੱਗੀਆਂ ਨੇ। ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ ਹੈ। ਸਾਡੇ ਨਾਲ ਫੋਨ ਲਾਈਨ ਤੇ ਬੌਬੀ ਰੰਧਾਵਾ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਇੱਥੇ ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹਾਂਗਾ। ਬੌਬੀ ਰੰਧਾਵਾ ਉਹੀ ਗਾਇਕ ਨੇ ਜਿਨ੍ਹਾਂ ਨੇ ਨੈਸ਼ਨਲ ਚੈਨਲ ਤੇ ਸਿੱਧੂ ਮੂਸੇਵਾਲਾ ਦੀ ਯਾਦ 'ਚ ਗੀਤ ਗਾਇਆ ਸੀ ਤੇ ਇਸ ਗੀਤ ਦੀਆਂ ਧੁੰਮਾਂ ਜਿਹੜੀਆਂ ਨੇ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਈਆਂ। ਗੱਲਬਾਤ ਕਰਦੇ ਹਾਂ। ਬਾਈ ਜੀ, ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਦਾ ਜਨਮ ਹੋਇਆ ਹੈ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਹੈਲੋ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲੇ ਤੇ ਤੁਹਾਡੀ ਸਾਰੀ ਟੀਮ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਤੇ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਤੁਹਾਨੂੰ, ਸਿੱਧੂ ਦੇ ਪਰਿਵਾਰ ਨੂੰ, ਸਾਰੇ ਪੰਜਾਬ ਨੂੰ।
ਹੂੰ।
ਤੇ ਇੱਕ ਬਹੁਤ ਵੱਡੀ ਖੁਸ਼ੀਆਂ ਦੀ ਕਿਲਕਾਰੀ ਗੁੰਜੀ ਹੈ ਜੀ।
ਜੀ।
ਤੇ ਬਾਕੀ ਬਹੁਤ ਬਹੁਤ ਜ਼ਿਆਦਾ ਕਹਿੰਦੇ ਨਾ, ਹੁਣੇ ਮੈਂ ਹੀ ਲਿਖ ਕੇ ਪਾਇਆ ਕਿ ਕੌਣ ਕਹਤਾ ਹੈ लौट के कोई वापस, जो चले जाता है वो लौट के वापस नहीं आता।
ਜੀ।
ਕੌਣ ਕਹਤਾ ਕਿ ਦੁਆ ਕਬੂਲ ਨਹੀਂ ਹੋਤੀ? ਇਹ ਇੱਕ ਬੰਦੇ ਦੀ ਦੁਆ ਨਹੀਂ ਹੈ, ਬਹੁਤ ਸਾਰੇ ਬੰਦਿਆਂ ਦੀ ਦੁਆ ਸੀ ਬਾਈ ਜੀ, ਸੋ ਕਬੂਲ ਹੋਈ। ਤੇ ਮੈਂ ਇੱਕ ਲਾਈਨ ਲਿਖੀ ਸੀ ਅਸਲ ਦੇ ਵਿੱਚ, ਜੇ ਮੈਂ ਜਾਣਦੀ ਸਿੱਧੂ ਨੇ ਮਰ ਜਾਣਾ ਤੇ ਇੱਕ ਦੀ ਥਾਂ ਦੋ ਜੰਮਦੀ। ਉਹ ਮੈਨੂੰ ਪਤਾ ਕੋਈ ਆਰਟਿਸਟ ਤੋਂ ਨਹੀਂ ਸੀ ਸ਼ੇਅਰ ਹੋਇਆ ਤੇ ਸਿੱਧੂ ਕਿਸੇ ਟੀਮ ਵੱਲੋਂ ਵੀ ਨਹੀਂ ਸੀ ਹੋਇਆ, ਬਟ ਸਿੱਧੂ ਦੀ ਮੰਮੀ ਨੇ ਸ਼ੇਅਰ ਕੀਤਾ ਸੀ। ਸਿੱਧੂ ਦੇ ਮਾਸੀ ਚਾਚੀਆਂ ਦੇ ਮੁੰਡੇ ਨੇ ਮੈਨੂੰ ਕਿਹਾ ਸੀ ਕਿ ਬਾਈ ਉਹ ਮਾਤਾ ਨੇ ਸ਼ੇਅਰ ਕੀਤਾ ਵਾ।
ਜੀ।
ਤੇ ਇਹ ਲਾ ਲਓ ਸਾਹਿਬ ਕਿ ਅੱਜ ਵੀ ਮੈਂ ਆਪਣੀ ਮੋਮ ਨੂੰ ਬੋਲਿਆ ਕਿ ਮੈਂ ਆਪਣੀ ਉੱਠਿਆ ਤੇ ਮੈਂ ਆਪਣੀ ਮੰਮੀ ਨੂੰ ਬੋਲਿਆ ਕਿ ਮੰਮੀ ਸਿੱਧੂ ਹੁਣਾਂ ਦੇ ਘਰ ਜਵਾਕ ਹੋਇਆ ਵਾ, ਹਨਾ, ਛੋਟਾ ਸਿੱਧੂ ਹੋਇਆ ਵਾ।
ਜੀ।
ਤੇ ਮੇਰੇ ਘਰ ਦੇ ਵਿੱਚ ਉਹ ਮਾਹੌਲ ਬਣ ਗਿਆ ਕਿ ਜਿਵੇਂ ਕੋਈ ਸਾਡੇ ਘਰ ਦੇ ਵਿੱਚ ਕੋਈ ਕੋਈ ਸਾਡੇ ਘਰ ਦੇ ਵਿੱਚ ਖੁਸ਼ਖਬਰੀ ਆਈ ਹੁੰਦੀ।
ਵਿਆਹ ਹੁੰਦਾ, ਜੀ ਜੀ।
ਹਾਂਜੀ ਬਾਈ।
ਜੀ, ਤੇ ਹੁਣ ਪਰਿਵਾਰ ਦੇ ਵਿੱਚ ਤੁਸੀਂ ਦੱਸਿਆ ਕਿ ਇਹੋ ਜਿਹਾ ਮਾਹੌਲ ਬਣਿਆ ਹੋਇਆ ਹੈ, ਪਰ ਜਦੋਂ ਤੁਸੀਂ ਖਬਰ ਦੇਖੀ ਏ, ਤੁਸੀਂ ਜਾਣਿਆ ਵੀ ਹੋਣਾ ਚੰਗੀ ਤਰ੍ਹਾਂ ਕਿ ਤੁਹਾਨੂੰ ਯਕੀਨ ਹੋ ਗਿਆ ਸੀ ਕਿ ਵਾਕਈ ਇਹ ਅਸਲੀ ਖੁਸ਼ਖਬਰੀ ਹੈ?
ਹਾਂਜੀ ਹਾਂਜੀ ਬਾਈ, ਪਹਿਲੇ ਤੇ ਅਫਵਾਹਾਂ ਜਿਹੀਆਂ ਸੀ, ਫਿਰ ਜਦੋਂ ਸਿੱਧੂ ਦੇ ਡੈਡੀ ਜੀ ਨੇ ਪੋਸਟ ਪਾਈ ਨਾ, ਉਦੋਂ ਤੇ ਫਿਰ ਪੂਰਾ ਕਨਫਰਮ ਹੋ ਗਿਆ।
ਹੂੰ।
ਨਹੀਂ ਵੈਸੇ ਮੈਨੂੰ ਅੰਦਰ ਖਾਤੇ ਤੇ ਪਹਿਲੇ ਮੈਨੂੰ ਇਨਫੋਰਮੇਸ਼ਨ ਮਿਲ ਗਈ ਸੀ ਕਿ ਹਾਂ ਵੀ this is ਖਬਰ ਜਿਹੜੀ ਉੱਡੀ ਸੀ ਉਹ ਰੀਅਲ ਸੀ, ਹੈਨਾ, ਉਹ ਰਿਊਮਰ ਸੀ, ਉਹ ਰੀਅਲ ਸੀ।
ਜੀ।
ਫਿਰ ਉਸ ਤੋਂ ਬਾਅਦ ਅੱਜ ਸਿੱਧੂ ਦੇ ਡੈਡੀ ਜੀ ਨੇ ਪੋਸਟ ਪਾ ਕੇ ਸਾਰਿਆਂ ਨੂੰ ਕਨਫਰਮ ਕਰਤਾ ਤੇ ਬਹੁਤ ਬਹੁਤ ਜ਼ਿਆਦਾ ਹਨਾ ਖੁਸ਼ੀਆਂ ਵਾਲੀ ਗੱਲ ਹੈ ਜੀ, ਮੁੰਡਾ ਹੋਇਆ।
ਜੀ।
ਤੇ ਇਹ ਭਾਜੀ ਬਸ।
ਤੁਸੀਂ MTV hustle ਦੇ ਵਿੱਚ ਪਰਫੋਰਮ ਕੀਤਾ ਜਦ ਸਿੱਧੂ ਮੂਸੇਵਾਲੇ ਦੀ ਯਾਦ 'ਚ ਗੀਤ ਗਾਇਆ, ਗੀਤ ਦੇ ਬੋਲ ਸੀ ਅਣਖੀ ਨਿਤ ਅਣਖੀ ਪੁੱਤ ਨੀ ਜੰਮਣੇ।
ਹਾਂਜੀ।
ਤਾਂ ਹਾਂ।
ਸਿੱਧੂ ਵਰਗੇ ਨਿੱਤ ਨੀ ਜੰਮਦੇ ਯਾਰੋ, ਅਣਖੀ ਪੁੱਤ ਦਲੇਰ, ਉਹਨੂੰ ਪਤਾ ਸੀ ਗੋਲੀ ਵੱਜਣੀ। ਹਾਲਾਂਕਿ ਮੈਂ ਕੱਲ੍ਹ ਹੀ ਉਸ ਟਰੈਕ ਬਾਰੇ ਡਿਸਕਸ ਕਰਦਾ ਪਿਆ ਸੀ। ਉਹ ਜਦੋਂ ਵੀ ਹੁਣ ਮੈਂ ਉਹ ਮੇਰੀ ਨਾ ਇੱਕ ਪਹਿਚਾਣ ਬਣ ਗਿਆ ਰੈਡੀ ਟੂ ਡਾਈ। ਹਾਲਾਂਕਿ ਮੈਂ ਹਰ ਇੰਟਰਵਿਊ 'ਚ ਕਹਿੰਦਾ, ਮੇਰੇ ਘਰ ਦੇ ਮਨਾ ਕਰਦੇ ਸੀ ਕਿ ਇਹ ਰੈਡੀ ਟੂ ਡਾਈ ਟੌਪਿਕ ਨਹੀਂ ਰੱਖਣਾ। ਤੇ ਮੰਨੋਗੇ, ਇੱਥੇ ਮੈਂ ਜਿਹੜਾ ਲਾਸਟ ਇੰਟਰਵਿਊ ਦਿੱਤਾ ਸੀ ਨਾ, ਤੇ ਮੈਂ ਰੈਡੀ ਟੂ ਡਾਈ ਦਾ ਨਾ ਬੈਕ ਫਰੋਮ ਡੈਥ ਇੱਕ ਗਾਣਾ ਲਿਖਿਆ ਸੀ।
ਜੀ। ਜੀ।
ਹਾਂ, ਬੈਕ ਫਰੋਮ ਡੈਥ ਇੱਕ ਗਾਣਾ ਲਿਖਿਆ ਸੀ ਤੇ ਉਹ ਕਸਮ ਨਾਲ ਉਹ ਚੀਜ਼ ਵੀ ਮੈਨੀਫੈਸਟ ਹੋ ਗਈ। ਉਹ ਚੀਜ਼ ਵੀ ਲਾ ਲਓ ਕਿ ਅੱਜ ਮੈਨੂੰ ਸੱਚ ਹੁੰਦੀ ਹੋਈ ਦਿਖ ਰਹੀ ਆ। ਅੱਜ ਮੈਂ ਉਹ ਮੇਰੇ ਅਪਕਮਿੰਗ Song ਦੇ ਲਿਰਿਕਸ ਪੜ੍ਹ ਰਿਹਾ ਨਾ ਬਾਈ, ਤੇ ਉਹ ਮੈਨੂੰ ਕਾਫੀ ਚੀਜ਼ਾਂ ਉਹ 'ਚ ਵੀ ਮੈਨੀਫੈਸਟ ਹੁੰਦੀਆਂ ਹੋਈਆਂ ਦਿਖ ਰਹੀਆਂ ਨੇ। ਤੇ ਜਦੋਂ ਉਹ ਮੇਰਾ ਗਾਣਾ ਆ ਰਿਹਾ ਤੇ ਤੂੰ ਜਦੋਂ ਆਵਾਮ ਨੂੰ ਬੈਕ ਫਰੋਮ ਡੈਥ ਮੇਰਾ ਗਾਣਾ ਆ ਰਿਹਾ, ਜਦੋਂ ਆਵਾਮ ਨੂੰ ਲਾਈਕ ਸੁਣੂਗੀ ਤੇ ਉਹਨੂੰ ਕਾਫੀ ਚੀਜ਼ਾਂ ਨਾਲ ਰਿਲੇਟ ਕਰ ਪਾਊਗੀ ਆਡੀਅੰਸ ਉਹਦੇ ਨਾਲ ਨਾ। ਯਾ ਉਹ ਰੈਡੀ ਟੂ ਡਾਈ the second part ਸੀ, ਕਿਉਂਕਿ ਰੈਡੀ ਟੂ ਡਾਈ ਨਾ ਇੱਕ ਡਾਰਕ ਵਰਡ ਸੀ ਮੇਰੇ ਲਈ, ਇੱਕ ਬਹੁਤ ਡਾਰਕ ਹਿਊਮਰ ਟੌਪਿਕ ਸੀ।
ਜੀ।
ਤੇ ਉਹਦੇ ਵਿੱਚੋਂ ਉਹ ਮੇਰੇ ਘਰ ਦੇ ਟੌਪਿਕ ਰੱਖਣ ਨਹੀਂ ਦੇ ਰਹੇ ਸੀ, ਤੇ ਉਹ ਟੌਪਿਕ ਤੇ ਇੱਕ ਕਹਿੰਦੇ ਪ੍ਰਾਚਿਤ ਕਰਨ ਦੇ ਲਈ ਮੈਂ ਬੈਕ ਫਰੋਮ ਡੈਥ ਇੱਕ ਟੌਪਿਕ ਰੱਖਿਆ ਸੀ, ਮੈਕਾਵੇਲੀ ਬੈਕ ਫਰੋਮ ਡੈਥ, ਹਨਾ।
ਜੀ।
ਮੈਕਾਵੇਲੀ ਟੁਪਾਕ ਨੇ ਵੀ ਕਿਹਾ ਸੀ ਕਿ ਮਰ ਕੇ ਵੀ ਜਿਹੜਾ ਜਿੰਦਾ ਹੋ ਜਾਂਦਾ, ਮੈਕਾਵੇਲੀ, ਤੁਸੀਂ ਸਰਚ ਕਰੋ ਮੈਕਾਵੇਲੀ ਫਰੋਮ ਟੁਪਾਕ।
ਜੀ।
ਤੇ ਇਹ ਆ ਭਾਜੀ।
ਤੇ ਤੁਸੀਂ ਕਦੇ ਤੁਹਾਡੀ ਸਿੱਧੂ ਮੂਸੇਵਾਲਾ ਦੇ ਨਾਲ ਮੁਲਾਕਾਤ ਨਹੀਂ ਹੋਈ, ਤੁਹਾਨੂੰ ਲੱਗਦਾ ਹੈ ਕਿ ਹੁਣ ਛੋਟੇ ਸਿੱਧੂ ਨੂੰ ਮਿਲ ਕੇ ਉਹ ਜਿਹੜੀ ਇੱਕ ਇੱਛਾ ਸੀ ਸਿੱਧੂ ਮੂਸੇਵਾਲਾ ਨੂੰ ਮਿਲਣ ਦੀ, ਉਹ ਇੱਛਾ ਪੂਰੀ ਹੋ ਜਾਵੇਗੀ?
ਤੇ ਨਾ ਕਿਆ ਬਾਤ ਹੈ ਬਾਈ। ਨਹੀਂ ਨਹੀਂ ਬਾਈ, ਸਹੀ ਕਹਿ ਰਹੇ ਹੋ ਤੁਸੀਂ, ਸਹੀ ਕਹਿ ਰਹੇ ਹੋ। ਮੇਰੇ ਦਿਮਾਗ 'ਚ ਗੱਲ ਆਈ ਸੀ ਬਾਈ।
ਜੀ।
ਕੋਈ ਨਾ, ਬਾਬਾ ਮਿਹਰ ਕਰੇ ਹਨਾ, ਬਾਕੀ ਤੰਦਰੁਸਤੀਆਂ ਬਖਸ਼ੇ ਛੋਟੇ ਤੇ ਬਾਕੀ ਮਿਲਣਾ ਮੁਲਣਾ ਕੀ ਆ ਬਾਈ, ਹਨਾ, ਮਿਲਦੇ ਰਹਾਂਗੇ ਹਨਾ।
ਜੀ।
ਤੇ ਬਾਕੀ ਦੂਸਰੀ ਗੱਲ ਆਪਣਾ ਬਾਕੀ ਪਰਿਵਾਰ ਤੇ ਸੁੱਖ ਬਣਾਈ ਰੱਖੇ ਹੁਣ।
ਜੀ।
ਤੇ ਬਾਕੀ ਹਾਂ ਬਾਈ, ਬਹੁਤ ਚਾਅ ਹੈ ਆਪਾਂ ਨੂੰ ਕਿ ਆਪਾਂ ਉਹ ਵੱਡਾ, ਉਹ ਪੂਰੇ ਪੰਜਾਬ ਨੇ ਵੱਡਾ ਹੁੰਦੇ ਹੋਏ ਦੇਖਣਾ ਬਾਈ ਉਹਨਾਂ ਨੂੰ।
ਜੀ ਜੀ। ਜੀ। ਸਿੱਧੂ ਮੂਸੇਵਾਲਾ ਤੁਹਾਨੂੰ ਇੰਸਪਾਇਰ ਕਿਵੇਂ ਕਰਦਾ ਰਿਹਾ?
ਯਾ
ਤੁਸੀਂ ਜਿਵੇਂ ਨੈਸ਼ਨਲ ਚੈਨਲ 'ਤੇ ਸਿੱਧੂ ਮੂਸੇਵਾਲਾ ਨੂੰ Tribute ਵੀ ਦਿੱਤਾ ਗੀਤ ਦੇ ਜ਼ਰੀਏ।
ਬਾਈ, ਇੰਸਪਾਇਰ ਸਭ ਤੋਂ ਵੱਡੀ ਗੱਲ ਤੋਂ ਆਪਣੀ ਸਭ ਤੋਂ ਵੱਡੀ ਗੱਲ ਬਾਈ, ਉਹ ਆਏ ਕਹਿੰਦੇ ਨਾ, ਬੰਦਾ 5 ਸਾਲ ਪਹਿਲੋਂ ਆਇਆ, ਆ ਕੇ ਲੈਜੈਂਡ ਬਣਿਆ ਔਰ ਇੰਨਾ ਹਾਰਡ ਲੈਜੈਂਡ ਬਣਿਆ, ਆ ਕੇ ਉਹ ਚਲੇ ਵੀ ਗਿਆ।
ਹੂੰ।
ਉਹ ਰੂਹਾਂ ਨਾ 100 ਸਾਲ 'ਚ ਇੱਕ ਵਾਰੀ ਆਉਂਦੀਆਂ ਬਾਈ।
ਹੂੰ।
ਫੋਰ ਐਗਜ਼ਾਮਪਲ ਲਾਈਕ ਪਤਾ ਵੀ ਨਹੀਂ ਲੱਗਾ ਉਹ ਕਦੋਂ ਆਇਆ। ਲੋਕੀ 30-30 ਸਾਲ ਤੋਂ, 35-35 ਸਾਲ ਤੋਂ ਲੱਗੇ ਨੇ, ਉਹ ਮੁਕਾਮ, ਉਹ ਡੈਪਥ ਨਹੀਂ ਕ੍ਰੀਏਟ ਕਰ ਸਕੇ।
ਹੂੰ।
ਗੱਲ ਇਹ ਨਹੀਂ ਹੈ ਕਿ ਉਹ ਲੈਜੈਂਡ ਬਣ ਗਿਆ। ਸਭ ਤੋਂ ਵੱਡੀ ਮੇਰੇ ਲਈ ਗੱਲ ਇਹ ਸੀ ਕਿਉਂਕਿ ਉਹ ਹਿਪ ਹੌਪ ਆਰਟਿਸਟ ਸੀ, ਉਹ ਇੱਕ ਹਿਪ ਹੌਪ ਲਿਸਨਰ ਸੀ, ਹਿਪ ਹੌਪ ਗਾਣੇ ਲਿਖਦਾ ਸੀ, ਉਹ ਹਿਪ ਹੌਪ ਨਾਲ ਰਿਲੇਟ ਕਰਦਾ ਸੀ ਤੇ ਤਾਂ ਆਪਾਂ ਉਹਨਾਂ ਨਾਲ ਜ਼ਿਆਦਾ ਰਿਲੇਟ ਕਰ ਪਾਉਂਦੇ ਹਾਂ ਬਾਈ, ਕਿਉਂਕਿ ਉਹ ਜੋ ਚੀਜ਼ਾਂ ਸੁਣਦਾ ਸੀ ਆਪਾਂ ਹੀ ਉਹ ਚੀਜ਼ਾਂ ਸੁਣਦੇ ਹਾਂ ਤੇ ਲਾਈਕ that ਉਸ ਚੀਜ਼ਾਂ ਨਾਲ ਆਪਾਂ ਰਿਲੇਟ ਬਹੁਤ ਛੇਤੀ ਕਰਦੇ ਹਨਾ।
ਹੂੰ। ਹੂੰ ਜੀ।
ਤੇ ਹੋਰ ਸਭ ਤੋਂ ਵੱਡੀ ਗੱਲ, ਬਾਈ ਦੀ ਪੈਨ ਚੋਂ ਨਾ ਜੋ ਲਿਖਿਆ ਉਹ ਹੋਇਆ ਹਨਾ, ਉਹ ਪਾਰਸ ਸੀ।
ਹੂੰ
ਔਰ ਜਿਹੜੇ ਮੁੰਡੇ ਨੂੰ ਉਹਨੇ ਵਰਸ ਦਿੱਤਾ ਉਹ ਪਾਰਸ ਹੈ, ਜਿਹੜੇ ਮੁੰਡੇ ਦਾ ਉਹਨੇ ਟੌਪਿਕ ਤੇ ਬੋਲਿਆ, ਜਿਹੜਾ ਮੁੰਡਾ ਉਹਦੇ ਟੌਪਿਕ ਤੇ ਬੋਲਿਆ ਉਹ ਵੀ ਸੁਰਖੀਆਂ 'ਚ ਆਇਆ, ਭਾਵੇਂ ਨੈਗੇਟਿਵ ਬੋਲਿਆ ਭਾਵੇਂ ਪੋਜ਼ਿਟਿਵ ਬੋਲਿਆ, ਤੇ ਉਹ ਬਹੁਤ ਵੱਡਾ ਪਾਰਸ ਸੀ।
ਜੀ। ਹੂੰ
ਹਾਂਜੀ ਹਾਂਜੀ
ਤੁਸੀਂ ਮੰਨਦੇ ਹੋ ਕਿ ਅੱਜ ਜਿਸ ਥਾਂ ਤੇ ਤੁਸੀਂ ਹੋ, ਸਿੱਧੂ ਮੂਸੇਵਾਲਾ ਕਰਕੇ ਹੋ?
ਹਾਂਜੀ ਭਾਜੀ, ਮੈਂ ਇੱਕ ਲਾਈਨ ਲਿਖੀ ਸੀ, 7 ਸਾਲ ਬਾਅਦ ਬਾਂਹ ਫੜੀ ਉਸ ਰੱਬ ਨੇ, ਕਿ ਦੁਖੀ ਦੇ ਕਿਤੇ ਤੇ ਬਦਨਾਮ ਨਹੀਂ ਹੁੰਦੇ, ਜਦੋਂ ਪਤਾ ਜਸਟਿਸ ਉੱਤੇ ਐਲੀਮੀਨੇਸ਼ਨ ਹੋਣਗੇ ਉਦੋਂ ਵਾਰਾਂ ਗਾਉਣ ਵਾਲੇ ਮੁੰਡੇ ਆਮ ਨਹੀਂ ਹੁੰਦੇ।
ਹੂੰ ਹੂੰ
ਮੈਂ ਇਹ ਮੰਨਦਾ ਕਿ ਮੈਂ ਸ਼ਹੀਦਾਂ ਨੂੰ ਐਕਸਪਲੇਨ ਕਰਦਾ। ਇਸ ਤੋਂ ਪਹਿਲੇ ਮੈਂ ਮਿਰਜ਼ਾ ਬੋਲਦਾ ਨੂੰ ਲਿਖਿਆ ਸੀ। ਮਿਰਜ਼ਾ ਬੋਲਦਾ ਦੀ ਮੇਰੀ ਆਖਰੀ ਲਾਈਨਾਂ ਸੀ, ਸੁਣਿਆ ਸਾਹਿਬਾ ਉੱਡੀ ਫਿਰਦੀ ਸੀ, ਸਾਡੇ ਗੁੱਝੇ ਭੇਦ ਉਹ ਖੋਲ ਗਈ, ਹੁਣ ਲਿਖਿਆ ਤੂੰ ਬਰਦਾਸ਼ਤ ਕਰੀ, ਮੇਰੀ ਕਲਮ ਕਬਰਾਂ ਚੋਂ ਬੋਲ ਗਈ।
ਹੂੰ ਹੂੰ
ਮਤਲਬ ਕਿ ਮੈਂ ਇੱਕ ਆਪਣੇ ਪੈਨ ਦੇ ਵਿੱਚ ਇੱਕ ਇਹ ਡੈਪਥ ਮੰਨਦਾ ਕਿ ਮੈਂ ਨਾ ਕਿਸੇ ਦੀ ਸੋਲ ਨੂੰ ਫੀਲ ਕਰਕੇ ਨਾ
ਹੂੰ
ਉਹਦੇ ਹੀ ਪੁਆਇੰਟ ਆਫ View ਤੋਂ ਚੀਜ਼ਾਂ ਪੇਪਰ ਦੇ ਉੱਤੇ ਛਾਪ ਸਕਦਾ। ਮੈਂ ਜਿੱਥੋਂ ਤੱਕ ਅਗਰ ਤੁਸੀਂ ਅਗਰ ਲਿਖਦੇ ਹੋ ਤੇ ਅਗਰ ਕੋਈ ਲਿਖਦਾ ਹੋਏ ਤੇ ਉਹ ਮੇਰੀ ਗੱਲ ਨੂੰ ਸੁਣਦਾ ਹੋਵੇ ਤੇ ਉਹ ਇਸ ਚੀਜ਼ ਨਾਲ ਰਿਲੇਟ ਕਰਦਾ।
ਹੂੰ ਹੂੰ
ਤੇ ਐਵੇਂ ਮੈਂ ਪਹਿਲੇ ਮਿਰਜ਼ਾ ਬਣ ਕੇ ਲਿਖਿਆ ਸੀ, ਉਹ ਮਿਰਜ਼ਾ ਸੀ, ਮਿਰਜ਼ਾ ਬੋਲਦਾ, ਮੇਰੀ ਕਲਮ ਕਬਰਾਂ ਚੋਂ ਬੋਲ ਗਈ, ਉਹ ਗਾਣੇ ਦਾ ਟੌਪਿਕ ਸੀ ਮੈਂ ਮਿਰਜ਼ਾ ਬੋਲਦਾ।
ਹੂੰ
ਤੇ ਇਹਦੇ ਰੈਡੀ ਟੂ ਡਾਈ ਦੇ ਵਿੱਚ ਵੀ ਨਾ ਸਟਾਰਟਿੰਗ ਦੇ ਵਿੱਚ ਸਿੱਧੂ ਹੀ ਬੋਲਦਾ, ਜਿਹੜਾ ਗੈਂਗਸਟਾ ਗੈਂਗਸਟਾ ਉਹਦੇ ਵਿੱਚ ਨਹੀਂ ਉਹ ਗੁੱਦਾ ਸਾਲੇ ਵਿੱਚੋਂ ਵਿੱਚ ਮੰਤਰੀ ਦੇ ਚੱਟੇ ਬੱਟੇ ਨੇ।
ਜੀ। ਹੂੰ
ਉਹ ਚੀਜ਼ਾਂ ਮੈਂ ਸਿੱਧੂ ਦੇ ਪੁਆਇੰਟ ਆਫ View ਤੇ ਲਿਖੀਆਂ। ਔਰ ਜਦੋਂ ਮੈਂ ਆਪਣਾ ਪੁਆਇੰਟ ਆਫ View ਲਿਖਿਆ, ਉਹ ਸਿੱਧੂ ਵਰਗੇ ਨੇ, ਜਦੋਂ ਡਰਿਲ ਤੇ ਪਾਰਟ ਆਂਦਾ ਨਾ, ਸਿੱਧੂ ਵਰਗੇ ਨਿੱਤ ਨਹੀਂ ਜੰਮਦੇ ਯਾਰ, ਉਹ ਅਣਖੀ ਪੁੱਤ ਦਲੇਰੇ, ਉਹਨੂੰ ਪਤਾ ਸੀ ਗੋਲੀ ਵੱਜਣੀ ਯਾ।
ਹੂੰ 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 ਜੀ।
ਹਾਂ ਤੇ ਮਾਨ ਜੀ, ਮੈਂ ਇਹ ਮੰਨਦਾ ਕਿ ਮੈਂ ਤੇ ਸੱਚੀ ਗੱਲ ਦੱਸਾਂ ਤੇ ਅੱਜ ਤੋਂ 2017 ਦੇ ਵਿੱਚ ਸਿੰਗਰ ਸੀ, ਮੈਨੂੰ ਹਿਪ ਹੌਪ ਨੇ ਸੇਵ ਕੀਤਾ ਬਾਈ।
ਤੁਸੀਂ ਸਿੱਧੂ ਜੀ ਜੀ।
ਤੇ ਸਿੱਧੂ ਨੂੰ ਵੀ ਇਹ ਮੁਕਾਮ ਹਿਪ ਹੌਪ ਹੀ ਲੈ ਕੇ ਗਿਆ ਸੀ।
ਜੀ।
ਹਿਪ ਹੌਪ ਮਤਲਬ ਬੇਬਾਕ attitude, real shit, real talk, ਹਨਾ, ਤੇ ਨੋ ਫਿਲਟਰ, ਦਬਣਾ ਨਹੀਂ, ਦਬਣਾ ਵਾਲੀ ਜਿਹਤੇ ਦਬਣਾ ਨਹੀਂ ਆਪਾਂ, ਉਹ ਵਾਲਾ ਥਾਟ, ਉਹ ਵਾਲਾ ਪੁਆਇੰਟ ਆਫ View, ਉਹ ਵਾਲਾ ਐਟੀਟਿਊਡ ਤੇ ਫਰੀਡਮ ਆਫ ਸਪੀਚ, ਜਿਹਨੂੰ ਠੋਕਤਾ ਠੋਕਤਾ, ਲਿਰਿਕਲੀ ਦੀ ਗੱਲ ਕਰ ਰਿਹਾ।
ਹੂੰ ਜੀ। ਜੀ। ਜੀ ਜੀ। ਜਦੋਂ ਤੁਸੀਂ ਉੱਥੇ ਸਟੇਜ 'ਤੇ ਸਿੱਧੂ ਮੂਸੇਵਾਲਾ ਨੂੰ Tribute ਦਿੱਤਾ ਤੇ ਮੈਂ ਦੇਖਿਆ ਉੱਥੇ ਜੱਜਸ ਜਿਹੜੇ ਸਾਹਮਣੇ ਮੌਜੂਦ ਸੀ, ਉਹ ਵੀ ਖੜ੍ਹੇ ਹੋ ਗਏ, ਤਾਲੀਆਂ ਵਜਾਈਆਂ ਕਿ ਜੇ ਅਸਲ Tribute ਦਿੱਤਾ ਹੈ ਤੇ ਬੋਬੀ ਤੁਸੀਂ ਦਿੱਤਾ ਹੈ। ਇਹ ਬਾਦਸ਼ਾਹ ਦਾ ਕਹਿਣਾ ਸੀ ਉਸ ਵਕਤ।
ਹਾਂਜੀ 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 ਹਾਂਜੀ।
ਜੀ, ਤਾਂ ਚੰਗਾ ਲੱਗਦਾ ਹੈ, ਖੁਸ਼ੀ ਹੋਈ ਉਸ ਵਕਤ ਵੀ ਕਿ ਸਿੱਧੂ ਨੂੰ Tribute ਦਿੱਤਾ ਤੇ ਅੱਜ ਜਿਸ ਤਰੀਕੇ ਦੇ ਨਾਲ ਜੋ ਘਰ ਦੇ ਬਾਹਰ ਮਾਹੌਲ ਬਣਿਆ ਹੋਇਆ।
ਬਹੁਤ ਬਾਈ, ਮੈਂ ਤੇ ਕਹਿੰਦਾ ਮੇਰੀ ਕੁਝ ਕੁਝ, ਮੈਂ ਤੇ ਬਾਈ ਇਹ ਕਹਿੰਦਾ ਕਿ ਕੁਝ ਲਾਈਨਾਂ ਮੈਨੀਫੈਸਟ ਹੋ ਗਈਆਂ ਸਾਡੀਆਂ।
ਜੀ ਜੀ।
ਕੁਛ ਨਹੀਂ, ਮੈਂ ਕਦੀ ਕਦਾਰ ਮੈਨੂੰ ਐਵੇਂ ਲੱਗਦਾ ਮੇਰੀ ਇੱਕ ਨਹੀਂ, ਮੇਰੀ ਕਾਫੀ ਚੀਜ਼ਾਂ, ਕਾਫੀ ਲਾਈਨਸ ਮੈਨੀਫੈਸਟ ਹੋਈਆਂ। ਮੈਂ ਬੋਲ ਕਾਫੀ ਟਾਈਮ ਪਹਿਲੇ ਦਿੱਤੇ ਸੀ, ਸੱਚ ਬਾਤ ਚੋਂ ਹੋਈਆਂ। ਤੇ ਤਾਈਓ ਮੈਂ ਦੱਸਿਆ ਨਾ, ਮੈਂ ਇੱਕ ਚੀਜ਼ ਤੋਂ ਬਹੁਤ ਸਕੇਅਰਡ ਆ ਕਿ ਜਿਹੜਾ ਰੈਡੀ ਟੂ ਡਾਈ ਹੈ ਜਿਹੜਾ ਮੇਰਾ ਗਾਣਾ, ਉਹਦਾ ਮੈਂ ਫਟਾਫਟ ਪਹਿਲਾ ਟਰੈਕ ਹੀ ਮੈਂ ਬੈਕ ਫਰੋਮ ਡੈਥ ਰਿਲੀਜ਼ ਕਰਨ ਜਾ ਰਿਹਾ ਵਾਂ, ਹਨਾ।
ਜੀ। ਜੀ। ਜੀ।
ਇਹ ਨਹੀਂ ਕਿ ਮੈਂ ਇਹਨਾਂ ਚੀਜ਼ਾਂ ਨੂੰ, ਮੈਂ 3 ਮਹੀਨੇ ਪਹਿਲੇ ਹੀ ਅਨਾਉਂਸਮੈਂਟ ਕੀਤੀ ਹੋਈ ਆ ਰਾਜ ਜੋਨਸ ਦੇ ਇੰਟਰਵਿਊ ਦੇ ਵਿੱਚ।
ਜੀ।
3 ਮਹੀਨੇ ਪਹਿਲੇ ਹੀ ਮੈਂ ਅਨਾਉਂਸਮੈਂਟ ਕੀਤੀ ਹੋਈ ਹੈ। ਇਹ ਨਹੀਂ ਕਿ ਜੋ ਇਹਨਾਂ ਦਿਨਾਂ 'ਚ ਹੋ ਰਿਹਾ ਇਸ ਚੀਜ਼ ਤੋਂ ਮੈਂ ਪ੍ਰਭਾਵਿਤ ਹੋ ਕੇ, ਨਾ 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 ਨਾ, ਇਹ ਤੇ ਚਲੋ ਸਬੱਬੀ ਹੋਇਆ, ਬਟ ਮੈਂ ਇਹ 3 ਮਹੀਨੋਂ ਪਹਿਲੋਂ ਹੀ ਅਨਾਉਂਸਮੈਂਟ ਕਰਤੀ ਸੀ ਕਿ ਮੈਂ ਪਹਿਲਾ ਗਾਣਾ ਇਹ ਈਗੋ ਕਿਲਰ ਕੱਢੂੰਗਾ ਜਾਂ ਬੈਕ ਫਰੋਮ ਡੈਥ ਕੱਢੂੰਗਾ।
ਹੂੰ
ਦੂਸਰੀ ਗੱਲ, ਇਹ ਗਾਣਾ ਮੈਂ ਅਸਲ 'ਚ ਫਾਈਨਲ 'ਚ ਕਰਨਾ ਸੀ, ਫਾਈਨਲ 'ਚ, ਜੋ ਕਿ ਮੈਂ ਹੁਣ ਗਾਣਾ ਕੱਢ ਰਿਹਾ ਨਾ, ਇਹ ਗਾਣਾ ਮੈਂ ਅਸਲ 'ਚ ਫਾਈਨਲ 'ਚ ਕਰਨਾ ਸੀ, ਪਰ ਉਸ ਤੋਂ ਪਹਿਲੇ ਕਿ ਮੈਂ ਚਲੋ ਖੈਰ ਉਹ ਚਲੋ ਕਿ ਕੋਈ ਨਹੀਂ, ਸ਼ੋਅ ਤੋਂ ਕੱਢ ਦਿੱਤਾ ਗਿਆ ਸੀ।
ਹੂੰ ਜੀ ਜੀ। ਹੂੰ ਜੀ।
ਚਲੋ ਕੋਈ ਚੱਕਰ ਨਾ ਬ్రో, ਆਪਾਂ ਬਾਕੀ ਗੱਲਾਂ ਆਪਾਂ ਇੰਟਰਵਿਊ 'ਚ ਕਰਾਂ।
ਇਹ ਸਿੱਧੂ ਕਰਕੇ ਕੱਢਿਆ ਗਿਆ ਸੀ? ਤੁਸੀਂ ਸਿੱਧੂ ਦਾ?
ਨਹੀਂ ਨਹੀਂ ਬਾਈ, ਮੈਂ ਉਹੀ ਹੈ ਨਾ, ਕਹਿੰਦੇ ਨੇ ਜਦੋਂ ਪਤਾ ਹੋਵੇ ਐਲੀਮੀਨੇਸ਼ਨ, ਜਦੋਂ ਪਤਾ ਹੋਵੇ ਜਸਟਿਸ ਤੇ ਐਲੀਮੀਨੇਸ਼ਨ ਹੋਣਗੇ, ਉਦੋਂ ਵਾਰਾਂ ਗਾਉਣ ਵਾਲੇ ਮੁੰਡੇ ਆਮ ਨਹੀਂ ਹੁੰਦੇ।
ਹੂੰ ਹੂੰ
ਇਹ ਤੁਸੀਂ ਬੈਕ ਫਰੋਮ ਡੈਥ ਦੇ ਵਿੱਚ ਸਾਰੀ ਐਕਸਪਲੇਨੇਸ਼ਨ, ਸਾਰੀ ਸਟੋਰੀ ਟੈਲਿੰਗ ਸੁਣੋਗੇ। ਤੇ ਬਾਕੀ ਮੈਂ ਸਾਰੇ ਸਰੋਤਿਆਂ ਨੂੰ ਇਹੀ ਕਹਿਣਾ ਚਾਹੁੰਦਾ, ਤੁਹਾਡੇ ਚੈਨਲ ਦੇ ਥਰੂ ਕਨੈਕਟ ਰਹੋ।
ਹੂੰ
ਮਤਲਬ ਕਿ ਲਿਰਿਕਲੀ ਆਪਾਂ ਦੱਬਦੇ ਨਹੀਂ, ਆਪਾਂ ਮਤਲਬ ਕਿ ਸਭ ਤੋਂ ਵੱਡੀ ਗੱਲ ਆਪਾਂ ਜ਼ੁਲਮ, ਆਪ ਸਾਡੇ ਸ਼ਹੀਦਾਂ ਨੇ ਸਾਨੂੰ ਇਹੀ ਸਿਖਾਇਆ, ਜ਼ੁਲਮ ਨਾ ਕਦੀ ਕਰਨਾ, ਕਰਨਾ ਵੀ ਪਾਪ ਹੈ ਤੇ ਸਹਿਣਾ ਉਸ ਤੋਂ ਦੁੱਗਣਾ ਪਾਪ ਹੈ।
ਜੀ। ਸਹਿਣਾ ਵੀ। ਜੀ ਜੀ, ਅਸੀਂ ਇਹ ਸਾਰਿਆਂ ਨੇ ਦੇਖਿਆ ਕਿ ਤੁਸੀਂ ਜਿੱਥੇ ਸਿੱਧੂ ਮੂਸੇਵਾਲਾ Tribute ਦਿੱਤਾ, ਉੱਥੇ ਹੀ ਬਾਬਾ ਦੀਪ ਸਿੰਘ ਜੀ ਦੀਆਂ ਜਿਹੜੀਆਂ ਵਾਰਾਂ ਨੇ ਉਹ ਵੀ ਤੁਸੀਂ ਗਾਈਆਂ।
ਹਾਂਜੀ ਦੁਬਾਰਾ। ਹਾਂਜੀ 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 ਬਾਈ, ਉਹ ਮੇਰੇ ਲਈ ਬਹੁਤ ਜ਼ਿਆਦਾ, ਮੈਂ ਆਪਣੇ ਆਪ ਨੂੰ ਚਲੋ ਸ਼ੋਅ ਤੋਂ ਤੇ ਮੈਂ ਫਾਈਨਲ 'ਚ ਮੈਂ ਨਹੀਂ ਗਿਆ ਜਾ ਸਕਿਆ, ਸ਼ੋਅ ਤੋਂ ਮੈਂ ਨਿਕਲ ਗਿਆ, ਕੋਈ ਚੱਕਰ ਨਾ, ਉਹ ਤੇ ਚਲੋ ਰੱਬ ਦੀ ਆ, ਬਟ ਮੈਨੂੰ ਉੱਥੇ ਇੰਨਾ ਜ਼ਿਆਦਾ ਮੈਨੂੰ ਖੁਸ਼ੀ ਆ, ਮੈਨੂੰ ਪੂਰੀ ਲਾਈਫ ਦੇ ਵਿੱਚ ਖੁਸ਼ੀ ਰਹੂਗੀ ਕਿ ਉਹ ਨਾ ਵਨਸ ਇਨ ਅ ਲਾਈਫ ਟਾਈਮ ਹੁੰਦਾ।
ਹੂੰ ਹੂੰ
ਤੇ ਉੱਥੇ ਜਾ ਕੇ ਮੈਂ ਸ਼ਹੀਦਾਂ ਬਾਰੇ ਐਕਸਪਲੇਨ ਕਰਕੇ ਆਇਆ, ਕਿਉਂਕਿ ਨਾ ਤੁਹਾਨੂੰ 7 ਦਿਨ ਮਿਲਦੇ ਨੇ, 2 ਦਿਨ ਤੱਕ ਤੁਸੀਂ ਗਾਣਾ ਕ੍ਰੀਏਟ ਕਰਨਾ ਹੁੰਦਾ ਹੈ ਨਾ, ਤੁਸੀਂ ਉਸ ਤੋਂ ਬਾਅਦ 3 ਦਿਨ ਪ੍ਰੈਕਟਿਸ ਕਰਨੀ ਹੁੰਦੀ ਹੈ, ਹਨਾ, 6 ਦਿਨ ਮਿਲਦੇ ਨੇ ਤੁਹਾਨੂੰ, 3 ਦਿਨ ਪ੍ਰੈਕਟਿਸ ਕਰਨੀ ਹੁੰਦੀ ਤੇ ਇੱਕ ਦਿਨ ਗਾਣਾ ਉਹੀ ਪਰਫਾਰਮ ਕਰਨਾ ਹੁੰਦਾ ਵਿਦ ਬੀਟ ਦੇ ਉੱਤੇ।
ਜੀ। ਜੀ। ਜੀ।
ਤੁਹਾਨੂੰ ਸਿਰਫ ਬੀਟ ਮਿਲਦੀ ਹੈ ਤੇ ਗਾਣਾ ਸਾਰਾ ਤੁਸੀਂ ਲਿਖਣਾ ਹੁੰਦਾ।
ਜੀ।
2 ਦਿਨ ਦੇ ਅੰਦਰ ਅੰਦਰ ਤੁਸੀਂ ਲਿਖ ਕੇ ਉਹਨੂੰ ਪਰਫਾਰਮ, ਉਹਨੂੰ ਮਤਲਬ ਕਿ ਮਸਲ, ਜੀਭ ਦਾ ਮਸਲ ਟ੍ਰੇਨ ਕਰਕੇ ਤੇ ਉਹਨੂੰ ਪਰਫਾਰਮ ਕਰਕੇ, ਉਹਨੂੰ ਪ੍ਰੈਕਟਿਸ ਕਰਕੇ ਤੇ ਫਿਰ ਪਰਫਾਰਮ ਕਰਨਾ ਹੁੰਦਾ ਉਹਨੂੰ, ਹਨਾ।
ਜੀ। ਜੀ ਜੀ।
ਤੇ ਉਹ ਕਨਸੈਪਟ ਹੁੰਦਾ। ਤੇ ਮੈਂ ਬਹੁਤ ਜ਼ਿਆਦਾ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੈਂ ਉੱਥੇ ਵਾਰਾਂ ਗਾ ਕੇ ਆਇਆ। ਉੱਥੇ ਮੈਂ ਉੱਥੇ ਮੈਂ ਥੋੜਾ ਹੌਪ ਐਂਡ ਫੋਕ ਦਿਖਾ ਗਿਆ, ਹਿਪ ਹੌਪ ਤੇ ਫੋਕ ਦਾ ਫਿਊਜ਼ਨ, ਸ਼ਹੀਦਾਂ ਦੀਆਂ ਗੱਲਾਂ ਕਰਕੇ।
ਜੀ ਜੀ
ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ। ਮੇਰੇ ਚਾਹਣ ਵਾਲਿਆਂ ਨੂੰ ਰਿਸਪੈਕਟ, ਸਿੱਧੂ ਦੇ ਚਾਹਣ ਵਾਲਿਆਂ ਨੂੰ ਰਿਸਪੈਕਟ, ਪਰਿਵਾਰ ਨੂੰ ਬਹੁਤ ਬਹੁਤ ਜ਼ਿਆਦਾ ਸ਼ੁਭ ਕਾਮਨਾਵਾਂ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ।
ਜੀ ਜੀ
ਤੇ ਬਾਕੀ ਬਾਬਾ ਮਿਹਰ ਕਰੇ, ਹਨਾ।
ਜੀ ਜੀ ਜੀ, ਸ਼ੁਕਰੀਆ ਜੀ, ਧੰਨਵਾਦ ਜੀ ਤੁਹਾਡਾ, ਤੁਹਾਨੂੰ ਵੀ ਮੁਬਾਰਕਾਂ ਜੀ।
ਤੇ ਯੈਸ ਭਾਈ, thank you so much, ਧੰਨਵਾਦ, ਧੰਨਵਾਦ, thank you so much ਜੀ, thank you so much.
ਓਕੇ okay. ਸੋ ਇਹ ਸੀ ਸਾਡੇ ਨਾਲ ਬੋਬੀ ਰੰਧਾਵਾ, ਜਿਨ੍ਹਾਂ ਨੇ ਨੈਸ਼ਨਲ ਚੈਨਲ ਤੇ ਸਿੱਧੂ ਮੂਸੇਵਾਲਾ ਨੂੰ Tribute ਵੀ ਦਿੱਤਾ ਸੀ ਤੇ ਸਿੱਧੂ ਮੂਸੇਵਾਲਾ ਦੀ ਯਾਦ ਦੇ ਵਿੱਚ ਜੋ ਗੀਤ ਗਾਇਆ ਉਸਨੇ ਹਰ ਪਾਸੇ ਧੁੰਮਾਂ ਵੀ ਪਾਈਆਂ। ਪਰ ਅੱਜ ਦਾ ਦਿਨ ਬਹੁਤ ਖਾਸ ਹੈ ਕਿਉਂਕਿ ਅੱਜ ਦੇ ਦਿਨ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਨੇ ਜਨਮ ਲਿਆ ਹੈ ਤੇ ਇਸ ਮੌਕੇ Bob ਰੰਧਾਵਾ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਦੇਖਦੇ ਰਹੋ pro punjab tv.